ਤੇਜ਼ ਰਫ਼ਤਾਰ ਸੰਘਣੀ ਧੁੰਦ ਕਾਰਨ MOHALI ਦੇ ਉਦਯੋਗਿਕ ਖੇਤਰ ਅੱਠਵੀਂ ਵਿਖੇ ਵਾਪਰਿਆ ਦਰਦਨਾਕ ਹਾਦਸਾ। Fortuner ਤੇ I twenty ਕਾਰ ਵਿੱਚ ਜ਼ਬਰਦਸਤ ਟੱਕਰ ਹੋ ਗਈ ਤੇ ਟੱਕਰ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਦਿਨ ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਇਲਾਜ ਲਈ ਜ਼ਿਲ੍ਹਾ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ।
ਮੇਰਾ ਨਾਂ ਜਸਕਰਨ ਜੀ।
ਇਸ ਕਾਰਨ ਕਿੱਥੋਂ ਆਏ ਤੁਸੀਂ?
ਅਸੀਂ ਰੌਣੀ ਤੋਂ ਜੀ।
ਕੀ ਹੋਇਆ ਰਾਤ ਦਾ ਐਕਸੀਡੈਂਟ ਹੋਇਆ? ਕਿਹੜੇ ਪਿੰਡ ਦੇ ਬੰਦੇ ਸੀ?
ਹਾਂਜੀ, ਇੱਕ ਸਾਡਾ ਦੋਸਤ ਛੋਟਾ ਭਰਾ ਜੀ, ਉਹ ਰੌਣੀ ਤੋਂ ਸੀ, ਬਾਕੀ ਤਿੰਨ ਜਾਣੇ ਉਹਦੇ ਹੋਰ ਦੋਸਤ ਸੀਗੇ, ਉਹ ਅਲੱਗ ਅਲੱਗ ਪਿੰਡਾਂ ਤੋਂ ਸੀ।
ਕਿੱਥੋਂ ਆਏ ਸੀ, ਕਿੰਨੇ ਬੰਦੇ ਸੀ ਗੱਡੀ 'ਚ, ਕਿਹੜੀ ਗੱਡੀ ਵਿੱਚ?
ਇਹ ਚਾਰ ਜਾਣੇ ਸੀਗੇ ਜੀ, I twenty ਕਾਰ ਸੀਗੀ ਅਤੇ ਇਹ ਪਿੰਡੋਂ ਹੀ ਆਏ ਸੀਗੇ, ਇੱਥੇ ਘੁੰਮਣ ਲਈ ਉਹ ਆਏ ਹੋਏ ਸੀਗੇ ਜੀ।
ਹੂੰ। ਹੋਇਆ ਕਿਵੇਂ, ਜਾਣਕਾਰੀ ਮਿਲੀ?
ਇਹ ਹੋਇਆ ਜੀ, ਸਾਨੂੰ ਤਾਂ ਸਵੇਰੇ ਹੀ ਪਤਾ ਲੱਗਿਆ ਜੀ, ਪੰਜ ਛੇ ਕੁ ਵਜੇ ਜਦੋਂ ਕਾਲ ਆਈ ਪਿੰਡੋਂ ਹੈ ਨਾ, ਇੱਥੋਂ ਕਿਸੇ ਨੇ ਕਾਲ ਕਰੀ ਹੋਣੀ ਆ। ਹੋਇਆ ਤਾਂ ਜੀ ਸਾਨੂੰ ਪਤਾ ਨਹੀਂ ਵੀ ਕਿਵੇਂ ਹੋਇਆ, ਵੀ ਜਾਣੀ ਕਿ ਇੱਕ ਉਹ ਪਈ ਆ ਜਿਹੜੀ ਦੂਸਰੀ ਕਾਰ Fortuner, ਉਹ ਲੱਗੀ ਆ ਇਹਦੇ ਵਿੱਚ, I twenty ਦੇ ਵਿੱਚ।
ਓਕੇ।
ਹਾਂਜੀ, ਲੈਫਟ ਸਾਈਡ ਲੱਗੀ ਆ, ਰੋਂਗ ਸਾਈਡ ਆ ਕੇ। ਇਹ ਆਪਦੀ ਜਗ੍ਹਾ ਸਹੀ ਜਾ ਰਹੇ ਸੀਗੇ, ਉਹ ਜਿਹੜਾ Fortuner 'ਚ ਸੀਗਾ ਉਹਨੇ ਲੈਫਟ ਸਾਈਡ ਲਿਆ ਕੇ ਇਹਨਾਂ ਦੇ ਵਿੱਚ ਮਾਰੀ ਗੱਡੀ।
ਕਿੰਨੀ ਕੁ ਸਾਲ ਦੀ ਉਮਰ ਦੀ ਮੁੰਡੇ ਦੀ ਡੈਥ ਹੋਈ ਹੈ, ਕਿੰਨੇ ਬੰਦੇ ਜ਼ਖਮੀ ਨੇ ਇਹਦੇ ਵਿੱਚ?
ਇਹ ਤੇਈ ਚੌਵੀ ਸਾਲ ਦੀ ਉਮਰ ਸੀਗੀ ਜੀ ਅਤੇ ਤਿੰਨ ਜਾਣੇ ਹਲੇ ਜ਼ਖਮੀ ਨੇ ਜੀ ਹੋਰ, ਉਹ ਹੋਸਪਿਟਲ 'ਚ ਐਡਮਿਟ ਨੇ, ਸਿਵਲ ਹੋਸਪਿਟਲ ਫੇਸ ਛੇ ਛੇ 'ਚ।
ਠੀਕ ਆ, ਸੀਰੀਅਸ ਆ ਕੁਛ?
ਹਾਂਜੀ, ਉਹ ਦੋ ਹਲੇ ਕਹਿੰਦੇ ਸੀਰੀਅਸ ਨੇ, ਇੱਕ ਨੂੰ ਪੀ ਜੀ ਆਈ ਰੈਫਰ ਕੀਤਾ ਜੀ, ਦੋ ਹਲੇ ਉੱਥੇ ਹੀ ਨੇ ਜੀ। ਹਾਂਜੀ।
ਠੀਕ ਹੈ ਜੀ।
ਰਣਜੀਤ ਸਿੰਘ ਆ ਜੀ।
ਰਣਜੀਤ ਸਿੰਘ ਜੀ, ਜਿਹੜਾ ਐਕਸੀਡੈਂਟ ਹੋਇਆ ਇਹਦਾ ਕੀ ਮਸਲਾ ਹੈਗਾ, ਕੀ ਇਨਫੋਰਮੇਸ਼ਨ ਹੈ ਤੁਹਾਡੇ ਕੋਲ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਆ ਜੀ ਅੱਜ ਇਹ 'ਚ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਜੀ ਆਪਸ 'ਚ।
ਹੂੰ।
ਚਾਰ ਬੈਠੇ ਸੀ ਇੱਕ ਗੱਡੀ 'ਚ, ਚਾਰ ਜਣੇ ਸੀ, ਇੱਕ ਦੀ ਡੈਥ ਹੋ ਚੁੱਕੀ ਹੈ ਜੀ, ਤਿੰਨ ਇੰਜਰਡ ਨੇ।
ਹੂੰ।
ਜੈਸੀ ਕਾਰਵਾਈ ਹੋਊਗੀ ਲਿਆਵਾਂਗੇ ਅਮਲ 'ਚ।
ਇਹ ਅ, ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਤਿੰਨ ਚਾਰ ਕੁ ਵਜੇ ਦੀ ਤੜਕੇ ਦੀ ਗੱਲ ਹੈ, ਸਵੇਰ ਦੀ।
ਠੀਕ ਹੈ ਜੀ, ਮਤਲਬ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਜੀ?
ਹਾਂਜੀ ਹਾਂਜੀ, ਕਾਰਵਾਈ ਜਾਰੀ ਹੈ ਜੀ।
ਠੀਕ, ਧੰਨਵਾਦ। ਧੰਨਵਾਦ, ਬਸ ਠੀਕ ਹੈ ਜੀ, ਸਾਡਾ।